ਸਾਡੀ ਤਿੰਨ ਲੋਕ ਸਭਾ ਹਲਕੇ ਨੇ ਜਿਹੜੇ ਗੁਰਦਾਸਪੁਰ, ਅੰਮ੍ਰਿਤਸਰ ਐਂਡ ਖਡੂਰ ਸਾਹਿਬ, ਉਹਨਾਂ ਦੀ ਮੀਟਿੰਗ ਹੋਏਗੀ। ਸੰਗਠਨ ਦੀ ਮਜ਼ਬੂਤੀ ਵਾਸਤੇ ਅਸੀਂ ਮੀਟਿੰਗ ਕਰ ਰਹੇ ਹਾਂ।
ਅੱਜ ਜਿਹੜਾ ਸੰਜੇ ਸਿੰਘ ਜੀ ਦੀ ਰਿਹਾਈ ਹੋ ਰਹੀ ਜੀ, ਜ਼ਮਾਨਤ ਬਾਹਰ ਆਏ ਹੋਏ ਨੇ,
ਵੱਡੀ ਰਾਹਤ ਮਿਲੀ ਹੈ ਜੀ।
ਦੇਖੋ, ਸਾਡੇ ਬਹੁਤ ਹੀ ਸੀਨੀਅਰ ਨੇਤਾ ਨੇ, ਰਾਜ ਸਭਾ ਮੈਂਬਰ ਨੇ ਸੰਜੇ ਸਿੰਘ ਜੀ, ਉਹਨਾਂ ਨੂੰ ਲਗਭਗ ਛੇ ਕੁ ਮਹੀਨੇ ਪਹਿਲਾਂ ਇੱਕ ਝੂਠੇ ਕੇਸ ਦੇ ਵਿੱਚ ਜਿਹੜਾ ਆ ਉਹ ਗ੍ਰਿਫਤਾਰ ਕੀਤਾ ਗਿਆ ਸੀਗਾ। ਵੈਸੇ ਵੀ ਫਰਜ਼ੀ ਝੂਠੇ ਕੇਸਾਂ ਦੇ ਵਿੱਚ ਸਾਡੇ ਕਾਫੀ ਲੀਡਰ ਮਨੀਸ਼ ਸਿਸੋਦੀਆ ਜੀ, ਸਤਿੰਦਰ ਜੈਨ ਜੀ, ਕੇਜਰੀਵਾਲ ਸਾਹਿਬ, ਉਹਨਾਂ ਨੂੰ ਜਿਹੜਾ ਝੂਠੇ ਸ਼ਰਾਬ ਘੁਟਾਲੇ ਦੇ ਵਿੱਚ ਗ੍ਰਿਫਤਾਰ ਕੀਤਾ। ਪਰ ਸੰਜੇ ਸਿੰਘ ਜੀ ਨੂੰ ਕੱਲ੍ਹ ਮਾਨਯੋਗ ਸੁਪਰੀਮ ਕੋਰਟ ਨੇ ਜਿਹੜੀ ਆ ਉਹ ਜ਼ਮਾਨਤ ਦੇ ਦਿੱਤੀ ਆ। ਅਸੀਂ ਫੈਸਲੇ ਦਾ, ਸੁਪਰੀਮ ਕੋਰਟ ਦੇ ਫੈਸਲੇ ਦਾ ਸਵਾਗਤ ਕਰਦੇ ਹਾਂ। ਔਰ ਦੇਖੋ, ਧੱਕਾ ਜਿਹੜਾ ਹੁੰਦਾ ਇਹ ਜ਼ਿਆਦਾ ਚਿਰ ਨਹੀਂ ਚੱਲਦਾ। ਜਿਹੜੀ ਕਾਨੂੰਨੀ ਪ੍ਰਕਿਰਿਆ ਆ ਉਹਦੇ 'ਚ ਸਾਨੂੰ ਪਤਾ ਹੈ ਕਿ ਸੱਚਾਈ ਨੇ ਇੱਕ ਵਾਰ ਬਾਹਰ ਆਉਣਾ ਹੀ ਹੁੰਦਾ ਹੈ, ਸੱਚ ਦੀ ਜਿਹੜੀ ਆ ਉਹ ਜਿੱਤ ਹੁੰਦੀ ਆ। ਸੋ ਇਹਦੇ 'ਚ ਸੱਚਾਈ ਦੀ ਜਿੱਤ ਹੁੰਦੀ ਆ। ਸਾਡੇ ਬਾਕੀ ਨੇਤਾ ਵੀ ਜਿਹੜੇ ਫੜ ਕੇ ਝੂਠੇ ਮੁਕੱਦਮਿਆਂ ਦੇ ਵਿੱਚ ਜੇਲ੍ਹ ਦੇ ਵਿੱਚ ਬੰਦ ਕੀਤੇ ਨੇ, ਅਸੀਂ ਆਸ ਕਰਦੇ ਹਾਂ ਕਿ ਸਾਨੂੰ ਜੁਡੀਸ਼ਰੀ ਜਿਹੜੀ ਆ ਉਹਦੇ ਤੋਂ ਸਾਨੂੰ ਬਹੁਤ ਫਾਇਦਾ ਮਿਲੂਗਾ।
ਡੈਮੇਜ ਡੈਮੇਜ ਕਿਸ ਤਰ੍ਹਾਂ ਕੰਟਰੋਲ ਹੋਏਗਾ? ਭਾਜਪਾ ਨੇ ਇਲੈਕਸ਼ਨ ਤੋਂ ਪਹਿਲਾਂ ਹੀ ਡੈਮੇਜ ਦਿੱਤਾ ਆਮ ਆਦਮੀ ਪਾਰਟੀ ਨੂੰ, ਮੌਜੂਦਾ ਸਾਂਸਦ, ਮੌਜੂਦਾ ਐਮਐਲਏ ਨੂੰ ਜਿਹੜਾ ਕਿ ਤੋੜ ਲਿਆ, ਡੈਮੇਜ ਕਿਸ ਤਰ੍ਹਾਂ ਕੰਟਰੋਲ ਕਰ?
ਦੇਖੋ ਦੇਖੋ ਲੋਕਤੰਤਰ ਦੇ ਵਿੱਚ ਲੀਡਰ ਉੱਚੇ ਨਹੀਂ ਹੁੰਦੇ, ਲੋਕਤੰ ਲੋਕਤੰਤਰ ਦੇ ਵਿੱਚ ਲੀਡਰ ਉੱਚੇ ਨਹੀਂ ਹੁੰਦੇ। ਜੇ ਅੱਜ ਕਿਸੇ ਪਾਰਟੀ ਦਾ ਕੋਈ ਸਾਂਸਦ, ਕੋਈ ਐਮ ਐਲ ਏ ਜਾਂਦਾ ਹੈ ਅਤੇ ਆਪਾਂ ਇਹ ਨਹੀਂ ਕਹਿ ਸਕਦੇ ਕਿ ਲੋਕ ਰਾਏ ਉਹਦੇ ਨਾਲ ਚਲੇਗੀ ਆ, ਲੋਕ ਉਹਦੇ ਨਾਲ ਚਲੇ ਗਏ। ਫੈਸਲਾ ਲੋਕਾਂ ਨੇ ਕਰਨਾ ਹੁੰਦਾ ਹੈ। ਲੋਕ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੋਂ, ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੇ ਪਿਛਲੇ ਦੋ ਸਾਲ ਦੇ ਕਾਰਜਕਾਲ ਦੇ ਵਿੱਚ ਜੋ ਵੀ ਕਾਰਗੁਜ਼ਾਰੀ ਕੀਤੀ ਆ, ਉਹਦੇ ਤੋਂ ਜਨਤਾ ਖੁਸ਼ ਆ। ਸਾਨੂੰ ਕੋਈ ਫਰਕ ਨਹੀਂ ਪੈਂਦਾ ਜਿਹੜਾ ਗਿਆ ਆ ਉਹਦੇ ਨਾਲ, ਲੋਕ ਜਿਹੜੇ ਨੇ ਉੱਥੇ ਦੇ ਉੱਥੇ ਖੜ੍ਹੇ ਨੇ।
ਆਤਿਸ਼ੀ ਜੀ ਕਹਿ ਰਹੇ ਨੇ ਕਿ ਸਾਨੂੰ ਅ, ਦਬਾਅ ਪਾਇਆ ਜਾ ਰਿਹਾ ਕਿ ਸਾਨੂੰ ਬੀਜੇਪੀ ਸ਼ਾਮਲ ਹੋਵੋ, ਨਹੀਂ ਤੇ ਗ੍ਰਿਫਤਾਰੀ ਹੋ ਸਕਦੀ।
ਦੇਖੋ, ਇਹ ਤਾਂ ਆਪਾਂ ਦੇਖਿਆ ਹੀ ਆ, ਪਿੱਛੇ ਵੀ ਸਾਡੇ ਕਈ ਐਮ ਐਲ ਏ ਸਾਹਿਬਾਨਾਂ ਨੂੰ ਫੋਨ ਵੀ ਆਏ ਸੀਗੇ ਵੱਖ-ਵੱਖ ਨੰਬਰਾਂ ਤੋਂ, ਨੰਬਰ ਬਾਹਰ ਦੇ ਸੀਗੇ, ਔਰ ਉਹਦੇ ਵਿੱਚ ਕਿਹਾ ਗਿਆ ਸੀਗਾ ਕਿ ਤੁਸੀਂ ਸ਼ਾਮਲ ਹੋ ਜਾਓ, ਇੰਨੇ ਪੈਸੇ ਦੀ ਔਫਰ ਦਿੰਦੇ ਹਾਂ ਜਾਂ ਉਹ ਕੁਝ ਆ। ਦੇਖੋ, ਇਹ ਜਿਹੜਾ ਓਪਰੇਸ਼ਨ ਲੋਟਸ ਚੱਲ ਰਿਹਾ ਆ ਪੂਰੇ ਭਾਰਤ ਦੇ ਵਿੱਚ, ਖਾਸ ਤੌਰ 'ਤੇ ਦਿੱਲੀ ਅਤੇ ਪੰਜਾਬ ਦੇ ਵਿੱਚ, ਇਹ ਲੋਕਤੰਤਰ ਵਾਸਤੇ ਬਹੁਤ ਘਾਤਕ ਆ। ਕਿਉਂਕਿ ਜਦੋਂ ਤੁਹਾਨੂੰ ਸੰਵਿਧਾਨ ਨੇ ਇੱਕ ਪ੍ਰਕਿਰਿਆ ਦੱਸੀ ਆ, ਇੱਕ ਪ੍ਰੋਸੀਜਰ ਆ ਕਿ ਉਸ ਪ੍ਰੋਸੀਜਰ ਦੇ ਰਾਹੀਂ ਤੁਸੀਂ ਚੁਣ ਕੇ ਆਓ, ਲੋਕਾਂ ਦੇ ਕੋਲ ਜਾਓ, ਲੋਕ ਦੀ ਲੋਕਾਂ ਦੀ ਵੋਟ ਮੰਗੋ, ਲੋਕ ਜਿਹਨੂੰ ਸਮਝਣਗੇ ਉਹਨੂੰ ਵੋਟ ਪਾ ਦੇਣਗੇ। ਪਰ ਬੀਜੇਪੀ ਕਰਦੀ ਕੀ ਆ, ਜਿੱਥੇ ਤੇ ਚੋਣਾਂ ਦੇ ਚੋਣਾਂ ਲੜਨ ਦੀ ਤੇ ਉਹਨਾਂ 'ਚ ਹਿੰਮਤ ਹੈ ਨਹੀਂ, ਜਿੱਥੇ ਜਿੱਤ ਜਾਂਦੀ ਹੈ ਦੂਸਰੀ ਪਾਰਟੀ, ਉੱਥੋਂ ਉਹਨਾਂ ਦੇ ਵਿਧਾਇਕ ਤੋੜੇ ਜਾਂਦੇ ਨੇ, ਉੱਥੋਂ ਉਹਨਾਂ ਦੇ ਸਾਂਸਦ ਤੋੜੇ ਜਾਂਦੇ ਨੇ, ਜਾਂ ਫਿਰ ਸਰਕਾਰਾਂ ਜਿਹੜੀਆਂ ਨੇ ਉਹਨਾਂ ਨੂੰ ਧਮਕੀਆਂ ਦੇ ਕੇ ਤੋੜੇ ਤੋੜਿਆ ਤੋੜਨ ਦੀ ਕੋਸ਼ਿਸ਼ ਕੀਤੀ ਜਾਂਦੀ ਆ। ਸੋ ਇਹ ਇਹ ਜਿਹੜਾ ਤਾਨਾਸ਼ਾਹੀ ਰਵੱਈਆ ਹੈ ਨਾ, ਇਹ ਭਾਰਤ ਵਰਗੇ ਲੋਕਤੰਤਰਿਕ ਦੇਸ਼ ਦੇ ਵਿੱਚ ਜ਼ਿਆਦਾ ਸਮਾਂ ਨਹੀਂ ਚੱਲ ਸਕਦਾ।
ਮੰਤਰੀ ਸਾਹਿਬ, ਤੁਹਾਨੂੰ ਫੋਨ ਆਇਆ ਸੀ ਕਿਸੇ ਦਾ ਬੀਜੇਪੀ ਵੱਲੋਂ?
ਇੱਕ ਮਨ ਸਾਹਿਬ, ਲਾਸਟ ਸਵਾਲ ਕਿ ਬੀਜੇਪੀ ਕਹਿ ਰਹੀ ਕਿ ਜਿਹੜੇ ਨੇਤਾ ਬਾਹਰ ਨੇ ਉਹ ਕੇਜਰੀਵਾਲ ਜੀ ਦੀ ਕੁਰਸੀ ਲੈਣਾ ਚਾਹੁੰਦੇ, ਦਿੱਲੀ ਦੇ ਸੀਐਮ ਬਣਨਾ ਚਾਹੁੰਦੇ ਨੇ।
ਨਹੀਂ ਜੀ, ਦੇਖੋ ਜੀ, ਸਾਡੇ ਵਾਸਤੇ ਕੁਰਸੀਆਂ ਜ਼ਿਆਦੀਆਂ ਇੰਪੋਰਟੈਂਟ ਨਹੀਂ। ਅਸੀਂ ਪਹਿਲੇ ਦਿਨ ਤੋਂ ਹੀ ਕਿਹਾ ਹੈ ਕਿ ਕੁਰਸੀ ਦੀ, ਸਾਡੀ ਕੁਰਸੀ ਦੀ ਲੜਾਈ ਨਹੀਂ ਆ। ਅਰਵਿੰਦ ਕੇਜਰੀਵਾਲ ਸਾਹਿਬ ਸਾਡੇ ਕਨਵੀਨਰ ਸੀ, ਹੈਗੇ ਨੇ, ਹੁਣ ਵੀ ਹੈਗੇ ਨੇ, ਅਸੀਂ ਉਹਨਾਂ ਦੀ ਰਹਿਨਮਾਈ ਦੇ ਵਿੱਚ ਕੰਮ ਕਰ ਰਹੇ ਹਾਂ। ਸੀ ਐਮ ਦਿੱਲੀ ਸੀਗੇ, ਉਹ ਬਤੌਰ ਸੀ ਐਮ ਦਿੱਲੀ ਕੰਮ ਕਰਨਗੇ, ਜੇਲ੍ਹ ਦੇ ਵਿੱਚੋਂ ਸਰਕਾਰ ਚਲਾਉਣਗੇ। ਇਹ ਪੂਰੇ ਭਾਰਤ ਦੇ ਵਿੱਚ ਪਹਿਲੀ ਉਦਾਹਰਨ ਆ ਕਿ ਜਦੋਂ ਇੱਕ ਸਿਟਿੰਗ ਸੀ ਐਮ ਨੂੰ ਜਿਹੜਾ ਤਾਨਾਸ਼ਾਹ ਨੇ ਫੜ ਕੇ ਅੰਦਰ ਬੰਦ ਕੀਤਾ। ਔਰ ਇਹ ਜਿੰਨਾ ਚਿਰ ਸਾਡੇ 'ਚ ਦਮ ਆ, ਜਿੰਨਾ ਚਿਰ ਸਾਹ ਨੇ ਸਾਡੇ, ਅਸੀਂ ਇਸ ਤਾਨਾਸ਼ਾਹੀ ਦੇ ਵਿਰੁੱਧ ਲੜਾਈ ਜਿਹੜੀ ਆ ਉਹ ਜਾਰੀ ਰੱਖਾਂਗੇ।